ਇਹੀ ਹੱਥ ਬੰਨ ਕੇ ਬੇਨਤੀ ਕਰਦਾ ਵੀ ਬਾਕੀ ਸਾਰੇ ਬਾਈਆਂ ਨੂੰ ਹੱਥ ਬੰਨ ਕੇ ਬੇਨਤੀ ਹੈ ਜਿੰਨੀ ਪਵਰਕ ਇਹ ਤੁਹਾਡੀ ਸੋਚਣ ਸਕਤੀ ਹੈ ਤੁਹਾਡਾ ਜਿੰਨੀਦਾਰ ਭਰਾ ਇਹਨੂੰ ਸਾਥ ਦੇਉ ਰੱਬ ਕੇ ਮੰਡੀ ਚਲਾਉਂਦਾ ਬੰਦਾ ਵੀ ਵਧੀਆ ਜੇ ਕੋਈ ਤੁਹਾਡੇ ਘੱਟ ਨਾ ਵਰਤਦੀ ਹੈ ਤਾਂ ਬਲਵਿੰਦਰ ਮਾਨ ਸਾਹਿਬ ਇੱਥੇ ਹੁੰਦੇ ਇਨ੍ਹਾਂ ਨੂੰ ਕਹੋ ਇੱਥੇ ਫੜੀ ਮੈਂ ਉਧਰੇ ਸੁਣਨਗੇ ਜਿਸੇ ਦਾ ਸੌਦਾ ਖਰਾਬ ਹੁੰਦਾ ਤੁਹਾਡਾ ਨਿਆਂ ਨਿصافੀ ਕਰਨਗੇ ਜੀ ਸੌਦਾ ਵੀ ਖਰਾਬ ਨਾ ਕਰੋ ਭਾਈ ਪਾਣ ਨਾਲ ਬੱਕਰੀ ਲਓ ਪਾਣ ਨਾਲ ਮੀਮਣਾ ਲਓ ਨਾ ਖਰੀਦਣ ਵਾਲੇ ਨੂੰ ਮਾਰੋ ਨਾ ਵੇਚਣ ਵਾਲੇ ਨੂੰ ਮਾਰੋ ਕੋਈ ਪਿਛਲੇ ਸਾਲ ਸਾਡਾ ਬੱਕਰਾ ਖੋ ਗਿਆ ਸੀਗਾ ਅੱਛਾ ਜੀ ਸਾਡਾ ਬੱਕਰਾ ਬਹੁਤਾ ਵੇਚਿਆ ਹਾਂਜੀ ਤੇ ਅਸੀਂ ਮਾਨ ਸਾਹਿਬ ਕੋਲੇ ਗਏ ਤੁੰਗਲੀ ਮੰਡੀ ਦੀ ਗੱਲ ਹੈ ਹਾਂਜੀ ਸਾਡਾ ਬੱਕਰਾ ਲੱਭ ਗਿਆ ਸਾਨੂੰ ਕੁੱਠਾ ਦਵਾਇਆ ਸ਼ਾਬਾਸ਼ ਤੁੰਗ ਪਾਨ ਸਾਹਿਬ ਨੇ ਹਾਂਜੀ ਇਸ ਵਿਸ਼ਵਾਸ ਤੇ ਅਸੀਂ ਇਸ ਮੰਡੀ ਤੇ ਆਉਂਦੇ ਹਾਂ ਪਰ ਉਸ ਵਾਰ ਸਾਬ ਦਾ ਤਖਤ ਆਖਿਆ ਸੀ ਤੀਰ ਵੀ ਲੱਗਦੀ ਐ ਅਸੀਂ ਉੱਥੇ ਨਹੀਂ ਜਾਂਦੇ ਮਾਨ ਸਾਹਿਬ ਤੇ ਸਾਨੂੰ ਮਾਨ ਹੈ ਤੇ ਨਿਆਂ ਕਰੂਗਾ ਸਹੀ ਕਰੂਗਾ ਇਹ ਮਾਨ ਸਾਹਿਬ ਤੇ ਸਭ ਨੂੰ ਮਾਨ ਹੈ ਸਾਨੂੰ ਮਾਨ ਹੈ ਸਭ ਨੂੰ ਮਾਨ ਹੈ ਕੋਰナー ਬੰਦਾ ਹੈਗਾ ਤੇ ਮੰਡੀ ਨੂੰ ਬਧਾਵੇ ਮਾਲਿਕ ਬਿਲਕੁਲ ਹਾਂ ਜੀ ਬਧੂਗੀ ਬਧੂਗੀ ਭਾਈ ਜੀ ਹਾਂ ਫੇਰ ਹੀ ਤੁਸੀਂ ਦੁਬਾਰਾ ਇੱਥੇ ਆਏ ਹੋਣਾ ਜੀ ਕਿਉਂਕਿ ਮਾਨ ਸਾਹਿਬ ਦੀ ਮੰਡੀ ਆਨੇ ਔਰ ਮੰਡੀ ਕੋਈ ਮੰਡੀ ਨਹੀਂ ਕਰਦੀ ਤੇ ਮੈਂ ਤਾਂ ਇਹੀ ਕਹਿੰਦਾ ਵੀ ਮੰਡੀ ਨੂੰ ਸਾਥ ਸੰਯੋਗ ਦਿਓ ਵੀ ਮੰਡੀ ਪੂਰੀ ਚਲਾਓ ਖੁੱਲ੍ਹੇ ਖੁੱਲ੍ਹੇ ਚਲਾਓ ਮੰਡੀ ਨੂੰ ਤੇ ਬਾਕੀ ਸਾਰੇ ਪ੍ਰਬੰਧ ਨੇ ਇੱਥੇ ਦੁਕਾਨਾਂ ਵੀ ਨੇ ਕੁਲਫੀ ਖਾਓ ਪਕੌੜੇ ਖਾਓ ਪਰੌਂਠਾ ਖਾਓ ਮਰੂਦਾਂ ਦੀਆਂ ਰੇੜੀਆਂ ਵੀ ਲੱਗੀਆਂ ਨੇ ਖੇਲਿਆਂ ਦੀਆਂ ਵੀ ਲੱਗੀਆਂ ਨੇ ਲੰਗਰ ਵੀ ਚੱਲਦਾ ਹੈ ਤੇ ਬਾਕੀ ਅਸੀਂ ਵੀ ਜਿਹੇ ਜਿਹੇ ਤੁਹਾਡੇ ਨਾਲ ਆ ਭਾਈ ਖੜੇ ਆ ਤੇ ਹਰ ਮੰਡੀ ਆਇਆ ਕਰਾਂਗੇ ਜਿੰਨਾ ਵੀ ਸੰਯੋਗ ਹੈ ਦਿਆ ਕਰਾਂਗੇ ਭਾਈਆਂ ਨੂੰ ਤੇ ਬਾਕੀ ਵੀਡੀਓ ਵਾਲੇ ਭਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਵੀਡੀਓ ਬਣਾਉਂਦੇ ਨੇ ਸਾਨੂੰ ਦੂਰ ਤੱਕ ਪਹੁੰਚਾਉਂਦੇ ਬਹੁਤ ਬਹੁਤ ਜਿੰਨਾ ਦਾ ਸੰਯੋਗ ਹੈ ਹੈ ਜੀ ਲొਕੇਸ਼ਨ ਲొਕੇਸ਼ਨ ਬੋਲੋ ਜੀ ਲొਕੇਸ਼ਨ ਜੀ ਪੰਨੀ ਵਾਲਾ ਰੋਡ। ਧੱਪਾਲੀ ਦੇ ਲਵੇ ਭਾਰਤ ਵਾਲਾ ਰੋਡ ਜਿਹੜਾ ਅੱਗੇ ਆ ਅਹਮਦਾਬਾਦ ਨੂੰ। ਬਠਿੰਡੇ ਤੋਂ ਚੱਲ ਕੇ 2 ਕਿਲੋਮੀਟਰ ਇੱਥੋਂ ਪਾਰ ਤਮਾੜਾ। ਧੱਪਾਲੀ ਤੋਂ 7 ਕਿਲੋਮੀਟਰ। ਧੱਪਾਲੀ ਤੋਂ 7 ਕਿਲੋਮੀਟਰ ਮੰਡੀ ਐ। ਤੇ ਜਿਹੜੀ ਪੰਨੀ ਰੋਡ ਗਿਆ ਪੰਨੀ ਆਲ ਨੂੰ ਉਹ ਰੋਡ ਦੇ ਉੱਤੇ ਮੰਡੀ ਐ। ਡਾਕਟਰ ਸਾਹਿਬ ਨੇ 3-4 ਕਿੱਲੇ ਲੈ ਲਏ ਠੇਕੇ ਤੇ। ਤੇ ਬਾਈ ਇਹ ਪਿੰਡ ਬਹੁਤ ਹੈਂ ਸੁਜੋਗਿਆਲਾ ਹੋਰ ਪਿੰਡਾਂ ਤੇ ਸਾਈਡ ਪਿੰਡਾਂ ਦੇ ਨਾਮ ਦਾ ਸੁਜੋਗਿਆਲਾ ਜੋਗਿਆ ਚੋਗਿਆਲਾ ਜੀ ਜੋਗਿਆ ਜੋਗਿਆਲਾ ਪਿੰਡ ਵੀ ਬਹੁਤ ਵਧੀਆ ਜੀ ਜਿਹਨੇ ਸਾਥ ਸਹਿਯੋਗ ਦੇਤਾ ਤੇ ਵਧੀਆ ਮੰਡੀ ਹੈ ਜਿਵੇਂ ਤਾਂ ਕਹਣਾ ਆਇਆ ਕਰੋ ਹਰ ਮੰਡੀ ਧੰਨਵਾਦ ਬਹੁਤ-ਬਹੁਤ ਵਈਆਂ ਦਾ ਤੇ ਬਾਕੀ ਇਹ ਵੀਡੀਓ ਕੱਟ ਕੇ ਹੁਣ ਦੁਬਾਰੇ ਛੇੜ ਤੋਂ ਕੋਈ ਹੋਰ ਛੇੜ ਤੋਂ ਕਿਤਾ ਵੱਡੀ ਹੋਗੀ ਫਿਰ ਅਸੀਂ ਕਰੀਏ ਆ ਲੈ ਵੀ ਆ ਜਾ ਹਾਂ ਜਿਵੇਂ ਫਾਈ ਰਾਜਨੀ ਆ